ਦੋਸਤੋ, ਤੁਸੀਂ ਭਾਗਾਂ ਵਾਲੇ ਹੋ, ਲੱਕੀ ਹੋ, ਜਿਨ੍ਹਾਂ ਦਾ ਵੀ ਇਸ ਲੱਕੀ ਡਰਾਅ ਦੇ ਵਿੱਚ ਨਾਮ ਆਇਆ। ਤਾਂ ਦੋਸਤੋ, ਅਗਲਾ ਪ੍ਰੋਸੈਸ ਤੁਸੀਂ ਘਰ ਬੈਠੇ ਕਿਵੇਂ ਅਪਲਾਈ ਕਰਨਾ? ਤੁਹਾਨੂੰ ਬਹੁਤ ਹੀ ਏਜੰਟ ਕਹਿਣਗੇ ਕਿ ਤੁਸੀਂ 5 ਲੱਖ ਰੁਪਈਆ ਦੇ ਦਿਓ, ਤੁਹਾਡਾ ਵਰਕ ਪਰਮਿਟ ਲਵਾ ਦਿਆਂਗੇ 2 ਸਾਲ ਦਾ, 10 ਲੱਖ ਦੇ ਦਿਓ। ਤਾਂ ਇਹਨਾਂ ਇਹੋ ਜਿਹੇ ਠੱਗਾਂ ਤੋਂ ਤੁਸੀਂ ਬਚਣਾ। ਸਾਰੇ ਦਾ ਸਾਰਾ ਪ੍ਰੋਸੈਸ ਤੁਹਾਨੂੰ ਚੰਗੇ ਤਰੀਕੇ ਨਾਲ ਸਮਝਾਇਆ ਜਾਊਗਾ, ਕੱਲਾ ਕੱਲਾ ਡਾਕੂਮੈਂਟ, ਫੰਡ ਕਿੰਨੇ ਚਾਹੀਦੇ, ਡਾਕੂਮੈਂਟ ਕੀ ਕੀ ਲੱਗਣੇ ਆ। ਤਾਂ ਦੋਸਤੋ, ਇਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਉਹਨਾਂ ਯਾਰਾਂ ਦੋਸਤਾਂ ਤੱਕ ਵੀ ਜ਼ਰੂਰ ਪਹੁੰਚਾਇਓ ਜਿਹੜੇ ਜਿਹੜੇ ਇਹ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ। ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਤੁਹਾਡਾ ਪਾਸਪੋਰਟ ਹੋਣਾ ਜ਼ਰੂਰੀ ਆ। 6 ਮਹੀਨੇ ਦੀ ਉਹਦੀ ਵੈਲਿਡਿਟੀ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਤੁਹਾਡਾ ਪਾਸਪੋਰਟ ਤੁਹਾਡੇ ਕੋਲ ਹੋਣਾ ਚਾਹੀਦਾ। ਫਿਰ ਤੁਹਾਡਾ ਬਰਥ ਸਰਟੀਫਿਕੇਟ ਆ ਜਿਹੜਾ, ਉਹ ਇੰਗਲਿਸ਼ ਦੇ ਵਿੱਚ ਹੋਣਾ ਜ਼ਰੂਰੀ ਆ। ਜਿਹਦਾ ਜਿਹਦਾ ਵੀ ਬਰਥ ਸਰਟੀਫਿਕੇਟ ਪੰਜਾਬੀ ਦੇ ਵਿੱਚ ਆ, ਹੁਣੇ ਤੋਂ ਇੰਗਲਿਸ਼ ਦੇ ਵਿੱਚ ਉਹਨੂੰ ਟਰਾਂਸਲੇਟ ਕਰਵਾ ਲਓ, ਤਾਂ ਕਿ 90 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰਾ ਆਪਦਾ ਪ੍ਰੋਸੈਸ ਸਟਾਰਟ ਕਰ ਸਕੋ। ਉਸ ਤੋਂ ਬਾਅਦ ਤੁਹਾਡੀ ਪਾਸਪੋਰਟ ਸਾਈਜ਼ ਇੱਕ ਫੋਟੋ ਚਾਹੀਦੀ ਆ ਤੇ ਤੁਹਾਡਾ ਪੈਨ ਕਾਰਡ। ਉਸ ਤੋਂ ਬਾਅਦ ਹੋਮ ਅਫੇਅਰ ਤੋਂ ਜਿਹੜੀ ਵੀ ਤੁਹਾਨੂੰ ਸਿਲੈਕਸ਼ਨ ਦੀ ਈਮੇਲ ਆਈ ਆ, ਉਹਦਾ ਤੁਹਾਨੂੰ ਸਕਰੀਨਸ਼ਾਟ ਚਾਹੀਦਾ, ਅਪਰੂਵਲ ਲੈਟਰ ਚਾਹੀਦਾ ਉਹਦਾ। ਉਸ ਤੋਂ ਬਾਅਦ ਉਹਦੇ ਥੱਲੇ ਜਦੋਂ ਤੁਹਾਨੂੰ ਲੈਟਰ ਆਊਗੀ, ਯੂਨੀਕ ਰੈਫਰੈਂਸ ਨੰਬਰ ਲਿਖਿਆ ਹੋਊਗਾ, ਕਨਫਰਮੇਸ਼ਨ ਨੰਬਰ, ਉਹ ਚਾਹੀਦਾ। ਈਮੇਲ ਜਾਂ ਐਸਐਮਐਸ ਅਥੈਂਟੀਕੇਸ਼ਨ ਦੇ ਲਈ ਚਾਹੀਦਾ ਜੀ। ਦੋਸਤੋ, ਇਹ ਬੇਸਿਕ ਜਿਹੇ ਡਾਕੂਮੈਂਟ ਆ ਜਿਹੜੇ ਹਰ ਇੱਕ ਬੰਦੇ ਕੋਲੇ ਹੁੰਦੇ ਆ, ਹਰ ਇੱਕ ਇਨਸਾਨ ਕੋਲੇ ਹੁੰਦੇ ਆ, ਜਿਨ੍ਹਾਂ ਨੇ ਵੀ ਵੀਜ਼ਾ ਅਪਲਾਈ ਕਰਨਾ। ਤਾਂ ਬਾਕੀ ਦੇ ਡਾਕੂਮੈਂਟ, ਜਿਹੜੇ ਮੇਨ ਡਾਕੂਮੈਂਟ ਆ ਤੁਹਾਡੇ, ਉਹ ਹੁਣ ਦੱਸਣ ਜਾ ਰਿਹਾ ਤੁਹਾਨੂੰ ਵੀ ਕੀ ਕੀ ਤੁਹਾਨੂੰ ਡਾਕੂਮੈਂਟ ਜਿਹੜੇ ਡਿਟੇਲ ਦੇ ਵਿੱਚ ਚਾਹੀਦੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ proof of funds, bank statement for last 6 month। ਤੁਹਾਡੇ ਕੋਲ ਤੁਹਾਡੀ ਸਟੇਟਮੈਂਟ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਤੁਸੀਂ 3 ਲੱਖ ਰੁਪਈਆ ਉਹਦਾ ਸ਼ੋਅ ਕਰਨਾ। ਉਹ ਫੰਡ ਸ਼ੋਅ ਕਿਵੇਂ ਕਰਨੇ ਆ? ਮੰਨ ਲਓ ਤੁਹਾਨੂੰ ਕੋਈ ਵੀ ਇਨਕਮ ਆ ਜਿਹੜੀ ਤੁਸੀਂ ਕੋਈ ਜ਼ਮੀਨ ਵੇਚੀ ਸੀ, ਕੋਈ ਪਲਾਟ ਵੇਚਿਆ ਸੀ, ਤਾਂ ਉੱਥੋਂ ਤੁਹਾਡੇ ਕੋਲ ਆਈ, ਜਾਂ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਸਪਾਂਸਰ ਕੀਤੀ, ਉਹ ਡਿਟੇਲ ਦੇ ਵਿੱਚ ਚਾਹੀਦੀ ਆ। ਲਾਸਟ ਤੇ 6 ਮਹੀਨਿਆਂ ਬਾਅਦ ਤੁਹਾਡੇ ਕੋਲੇ ਉਹ ਪੈਸੇ ਬਚੇ ਕਿਵੇਂ, ਜਾਂ ਦੋ ਚਾਰ ਐਂਟਰੀਆਂ ਦੇ ਵਿੱਚ ਤੁਸੀਂ ਇਹ ਪੈਸੇ ਆ ਜਿਹੜੇ ਰੱਖ ਸਕਦੇ ਹੋ। ਪਰ ਜਿੱਥੋਂ ਪੈਸੇ ਉਹ ਆਏ ਆ, ਇਨਕਮ ਸੋਰਸਸ ਤੋਂ ਆਏ ਆ, ਜਾਂ ਕਿਸੇ ਨੇ ਸਪਾਂਸਰ ਕੀਤੇ ਆ, ਭੈਣ ਭਰਾ ਨੇ ਦਿੱਤੇ ਆ, ਜਾਂ ਆਪਣੇ ਮੰਮੀ ਡੈਡੀ ਨੇ ਦਿੱਤੇ ਆ, ਤਾਂ ਉਹਦਾ ਸਪਾਂਸਰ ਲੈਟਰ ਲਾਉਣਾ ਜ਼ਰੂਰ ਬਹੁਤ ਹੀ ਲਾਜ਼ਮੀ ਆ, ਜ਼ਰੂਰੀ ਆ। ਇਹ ਜਿਹੜੇ ਫੰਡ ਆ, ਤੁਸੀਂ ਫਿਕਸ ਡਿਪੋਜ਼ਿਟ ਵੀ ਸ਼ੋਅ ਕਰ ਸਕਦੇ ਹੋ ਜਾਂ ਲਿਕੁਇਡ ਦੇ ਵਿੱਚ ਵੀ ਤੁਸੀਂ ਇਹ ਫੰਡ ਦਿਖਾ ਸਕਦੇ ਹੋ, ਪਰ ਜਿਹਦੀ ਫਾਈਲ ਲੱਗਣੀ ਆ ਉਹਦੇ ਖਾਤੇ 'ਚ ਹੋਣੇ ਬਹੁਤ ਜ਼ਰੂਰੀ ਆ।
ਉਸ ਤੋਂ ਬਾਅਦ ਤੁਹਾਡੀ ITR ਆ ਜਿਹੜੀ ਉਹ ਫਿਲ ਕੀਤੀ ਹੋਵੇ, ਜਾਂ ਜਿੱਥੋਂ ਤੁਹਾਡੇ ਫੰਡ ਆਏ ਆ ਉਹਦਾ ਇੱਕ ਐਫੀਡੇਵਿਟ ਬਣ ਜਾਂਦਾ ਕਚਹਿਰੀਆਂ ਦੇ ਵਿੱਚੋਂ, ਕੋਰਟ ਦੇ ਵਿੱਚੋਂ 200-250 ਦਾ, ਤਾਂ ਉਹ ਇੱਕ ਸਪਾਂਸਰ ਲੈਟਰ ਜ਼ਰੂਰ ਲਾਉਣਾ ਕਿ ਇਹ ਮੇਰੇ ਮੰਮੀ ਆ ਜਾਂ ਇਹ ਮੇਰਾ ਡੈਡੀ ਨੇ, ਇਹਨਾਂ ਨੇ ਮੈਨੂੰ ਸਪਾਂਸਰ ਕੀਤਾ, ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਮੇਰਾ ਇਹ ਹਾਇਰ ਐਜੂਕੇਸ਼ਨ ਦੇ ਲਈ ਖਰਚਾ ਜਾਂ ਵਰਕ ਪਰਮਿਟ ਦੇ ਲਈ ਖਰਚਾ ਅੱਗੇ ਚੱਕ ਰਹੇ ਨੇ। ਤਾਂ ਉਹ ਪ੍ਰੂਫ ਲਾਉਣਾ ਬਹੁਤ ਲਾਜ਼ਮੀ ਆ। ਐਜੂਕੇਸ਼ਨ, ਜੇ ਤੁਹਾਡਾ ਬੈਲਟ ਦੇ ਵਿੱਚ ਨਾਮ ਆ ਗਿਆ, ਐਜੂਕੇਸ਼ਨ ਕੀ ਕੀ ਚਾਹੀਦੀ ਆ, ਇਹ ਚੀਜ਼ ਬਹੁਤ ਹੀ ਧਿਆਨ ਨਾਲ ਸੁਣਨ ਵਾਲੀ ਆ। ਤਾਂ ਸਭ ਤੋਂ ਪਹਿਲਾਂ ਤੁਹਾਡੀ ਹਾਈਐਸਟ ਐਜੂਕੇਸ਼ਨ ਆ ਜਿਹੜੀ, ਸਭ ਤੋਂ ਪਹਿਲਾਂ ਜਾਂ ਤਾਂ ਤੁਹਾਡੀ ਬੈਚਲਰ ਡਿਗਰੀ ਹੋਣੀ ਕੰਪਲੀਟ ਹੋਈ ਹੋਣੀ ਜ਼ਰੂਰੀ ਆ, ਜਾਂ ਤੁਹਾਡੇ ਕੋਲ 6 ਲੈਵਲ ਦਾ ਡਿਪਲੋਮਾ ਚਾਹੀਦਾ। ਜੇ ਤੁਸੀਂ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹੇ ਹੋ ਤਾਂ ਤੁਹਾਡੇ ਕੋਲੇ ਇੰਗਲਿਸ਼ ਲੈਂਗੁਏਜ ਟੈਸਟ ਵੀ ਹੋਣਾ ਜ਼ਰੂਰੀ ਆ। ਜੇ ਤੁਸੀਂ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹੇ ਹੋ, ਮਤਲਬ ਤੁਸੀਂ ਡਿਗਰੀ ਆ ਜਿਹੜੀ ਉਹ ਪੰਜਾਬੀ ਮੀਡੀਅਮ ਤੋਂ ਕੀਤੀ ਆ, ਤਾਂ ਤੁਹਾਡੇ ਆਈਲੈਟਸ ਚੋਂ 4.5 ਜਾਂ PTE ਚੋਂ 46 ਸਕੋਰ ਹੋਣੇ ਜ਼ਰੂਰੀ ਨੇ। ਇਹ ਗੱਲ ਹੋ ਗਈ ਕੰਪਲੀਟ ਐਜੂਕੇਸ਼ਨ ਦੀ, ਵੀ ਐਜੂਕੇਸ਼ਨ ਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ। ਉਸ ਤੋਂ ਬਾਅਦ ਮੰਨ ਲਓ ਜੇ ਤੁਹਾਡਾ ਪੜ੍ਹਾਈ ਦੇ ਵਿੱਚ ਗੈਪ ਆ, ਜਾਂ ਤੁਸੀਂ ਆਪਦੀ ਡਿਗਰੀ ਤੋਂ ਬਾਅਦ ਕੋਈ ਤੁਹਾਡੇ ਕੋਲੇ ਐਕਸਪੀਰੀਅੰਸ ਹੈਗਾ, ਕੋਈ ਤੁਸੀਂ ਡਿਗਰੀ ਕੀਤੀ ਉਹ ਤੋਂ ਬਾਅਦ ਕੋਈ ਕੰਮਕਾਰ ਕੀਤਾ, ਤਾਂ ਉਹ ਵੀ ਤੁਸੀਂ ਐਕਸਪੀਰੀਅੰਸ ਲਾ ਸਕਦੇ ਹੋ, ਜਿਹੜਾ ਕਿ ਜੈਨੂਅਨ ਹੋਣਾ ਤੁਹਾਡੇ ਕੋਲ ਜ਼ਰੂਰੀ ਆ। ਕਿਤੇ ਤੁਸੀਂ ਜੌਬ ਕੀਤੀ ਹੈ, ਕਿਸੇ ਵਧੀਆ ਥਾਂ ਤੇ ਜੌਬ ਕੀਤੀ ਆ, ਕਿਸੇ ਵਧੀਆ ਕੰਪਨੀ ਦੇ ਵਿੱਚ ਜੌਬ ਕੀਤੀ ਆ, ਉਹਦਾ CV, resume ਵੀ ਤੁਸੀਂ ਲਾ ਸਕਦੇ ਹੋ, ਜੌਬ ਲੈਟਰ ਵਗੈਰਾ ਵੀ ਲਾ ਸਕਦੇ ਹੋ। ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਤੁਹਾਡੀ ਟਰੈਵਲ ਆਈਨਰੀ, ਜਿਵੇਂ ਕਿ ਹੋਟਲ ਸਟੇ ਹੋਣਾ ਚਾਹੀਦਾ, ਜਾਂ ਤੁਹਾਡੇ ਕੋਲੇ ਆਉਣ ਜਾਣ ਦੀ ਟਿਕਟ ਵੀ ਹੋਣੀ ਚਾਹੀਦੀ ਆ, ਤੇ ਜਿੱਥੇ ਤੁਸੀਂ ਰਹਿਣਾ, ਕਿਸੇ ਵੀ ਭੈਣ ਭਰਾ ਕੋਲੇ, ਰਿਸ਼ਤੇਦਾਰ ਕੋਲੇ ਰਹਿਣਾ, ਤਾਂ ਉਹਨਾਂ ਦਾ ਐਡਰੈਸ ਲਾਜ਼ਮੀ ਤੁਹਾਡੇ ਕੋਲ ਹੋਣਾ ਚਾਹੀਦਾ, ਉਹਨਾਂ ਦਾ ਫੋਨ ਨੰਬਰ, ਉਹਨਾਂ ਦੀ ਈਮੇਲ, ਉਹਨਾਂ ਦਾ ਨਾਮ, ਉਹਨਾਂ ਦਾ address proper with postal code. ਉਸ ਤੋਂ ਬਾਅਦ ਜਦੋਂ ਤੁਸੀਂ ਆਪਦੀ ਐਪਲੀਕੇਸ਼ਨ ਆ ਜਿਹੜੀ ਸਬਮਿਟ ਕਰਨੀ ਆ VFS ਦੇ ਵਿੱਚ, ਐਮਬੈਸੀ ਦੇ ਵਿੱਚ, ਤਾਂ ਤੁਹਾਡੇ ਕੋਲ ਕੰਪਲੀਟ ਵੀਜ਼ਾ ਐਪਲੀਕੇਸ਼ਨ ਫਾਰਮ ਹੋਣਾ ਜ਼ਰੂਰੀ ਆ, UK appointment confirmation ਹੋਣੀ ਜ਼ਰੂਰੀ ਆ VFS ਦੀ। ਜਦੋਂ ਤੁਸੀਂ ਅਪੁਆਇੰਟਮੈਂਟ ਚੱਕ ਲਈ ਤਾਂ ਉਸ ਤੋਂ ਬਾਅਦ ਤੁਹਾਡੇ ਕੋਲੇ ਵੀਜ਼ਾ ਫੀਸ ਰਿਸਿਪਟ ਹੋਣੀ ਜ਼ਰੂਰੀ ਆ, ਰਸੀਦ ਹੋਣੀ ਜ਼ਰੂਰੀ ਆ। ਇੱਕ ਤੁਹਾਨੂੰ TB ਜਾਂ ਜਿਹਨੂੰ ਆਪਾਂ ਮੈਡੀਕਲ ਵੀ ਕਹਿ ਦਿੰਦੇ ਆ, TB test ਵੀ ਕਰਵਾਉਣਾ ਪਊਗਾ। ਇਹਦੇ ਵਿੱਚ 7500 ਦਾ ਕਿਸੇ ਵੀ ਹਸਪੀਟਲ ਤੋਂ ਉਹ ਹੋ ਜਾਂਦਾ, ਪ੍ਰਾਈਵੇਟ ਵੀ ਕਰਵਾ ਸਕਦੇ ਹੋ, ਗਵਰਨਮੈਂਟ ਤੋਂ ਵੀ ਕਰਵਾ ਸਕਦੇ ਹੋ। ਤਾਂ ਇਹ ਜ਼ਰੂਰੀ ਆ ਤੁਹਾਡੇ ਲਈ। ਤੁਸੀਂ ਆਪਦੇ ਖਾਤੇ ਦੇ ਵਿੱਚ ਫੰਡ ਰੱਖ ਲਏ, ਮੈਡੀਕਲ ਕਰਵਾ ਲਿਆ ਤੇ ਐਜੂਕੇਸ਼ਨ ਦੇ ਸਾਰੇ ਡਾਕੂਮੈਂਟ ਕਲੀਅਰ ਕਰ ਲਏ, ਤਾਂ ਤੁਹਾਡੇ ਕੋਲੇ ਉਸ ਤੋਂ ਬਾਅਦ VFS ਵਗੈਰਾ ਦੀ ਸਾਰੀ receipt, booking receipt, biometric receipt ਹੋਣੀ ਜ਼ਰੂਰੀ ਆ। ਤਾਂ ਫਿਰ ਤੁਸੀਂ ਬਾਇਓਮੈਟ੍ਰਿਕ ਕਨਫਰਮੇਸ਼ਨ ਸਲਿੱਪ ਵੀ ਨਾਲ ਰੱਖਣੀ ਆ। ਇੱਕ ਤੁਹਾਨੂੰ PCC, ਜਿਹੜੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਆ, ਉਹ ਚਾਹੀਦਾ।
ਤੇ ਇੱਕ PCC passport ਵਾਲੀ, ਉਹ ਵੀ ਹੋਣੀ ਜ਼ਰੂਰੀ ਹੈ ਤੁਹਾਡੇ ਕੋਲੇ। ਇਹ ਫਾਈਲ ਲਾਉਣ ਤੋਂ ਪਹਿਲਾਂ ਪਹਿਲਾਂ ਦੇ ਡਾਕੂਮੈਂਟ ਆ ਸਾਰੇ। ਐਜੂਕੇਸ਼ਨਲ ਡਾਕੂਮੈਂਟ, ਡਿਗਰੀ ਤੁਹਾਡੀ ਕੀਤੀ ਹੋਵੇ ਜਾਂ ਜੇ ਤੁਸੀਂ ਪੰਜਾਬ ਬੋਰਡ ਤੋਂ ਪੜ੍ਹੇ ਹੋ ਤਾਂ ਤੁਹਾਡੇ ਕੋਲੇ ਇੰਗਲਿਸ਼ ਟੈਸਟ ਹੋਣਾ ਜ਼ਰੂਰੀ ਆ, ਇੰਗਲਿਸ਼ ਲੈਂਗੁਏਜ ਟੈਸਟ ਹੋਣਾ ਜ਼ਰੂਰੀ ਆ, ਜਿਹਦੇ ਵਿੱਚ ਤੁਹਾਡੇ ਕੋਲੇ 4.5 ਬੈਂਡ ਜਾਂ PTE ਦੇ 46 ਸਕੋਰ ਚਾਹੀਦੇ ਨੇ। ਜੇ ਤੁਸੀਂ ਅੰਡਰ ਗ੍ਰੈਜੂਏਟ ਲੈਵਲ 6 ਦਾ ਡਿਪਲੋਮਾ ਕੀਤਾ ਹੋਇਆ ਤਾਂ ਤੁਹਾਡਾ ਉਹ ਵੀ ਚੱਲ ਸਕਦਾ। ਜੇ ਤੁਹਾਨੂੰ ਇਹਦਾ ਕੰਮ ਕੀ ਆ ਤਾਂ ਉਹ ਵੀ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਜ਼ਰੂਰ ਦੱਸੂੰਗਾ। Level 6 diploma courses example in English and Punjabi. Level 6 diploma business management, level 6 diploma in health and social care, level 6 diploma in information technology. ਇਵੇਂ ਦੇ ਜਿਹੜੇ ਡਿਪਲੋਮਾਸ ਆ, ਉਹ ਲੈਵਲ 6 ਦੇ ਵਿੱਚ ਆਉਂਦੇ ਆ। ਇਹ ਜਿਹੜੇ ਕੋਰਸ ਆ, ਬੇਸਿਕਲੀ ਇਹ 1 ਸਾਲ ਜਾਂ 12 ਮਹੀਨੇ ਜਾਂ 18 ਮਹੀਨੇ ਦੇ ਹੁੰਦੇ ਆ। ਤਾਂ ਇਹ ਜਿਹੜੇ ਡਿਪਲੋਮੇ ਆ, ਜੇ ਤੁਹਾਡੇ ਕੀਤੇ ਆ ਤਾਂ ਵੀ ਤੁਸੀਂ UK lottery visa ਦੇ ਲਈ ਐਲੀਜੀਬਲ ਹੋ, ਤੁਸੀਂ ਆਪਣੀ ਵੀਜ਼ਾ ਐਪਲੀਕੇਸ਼ਨ ਕਰ ਸਕਦੇ ਹੋ। ਤਾਂ ਦੋਸਤੋ, ਜੇ ਤੁਸੀਂ ਸਾਲ ਦੀ ਪੜ੍ਹਾਈ ਕੀਤੀ ਹੋਈ ਆ ਜਾਂ 12 ਜਾਂ 18 ਮਹੀਨਿਆਂ ਦੀ ਪੜ੍ਹਾਈ ਆ ਜਿਹੜੀ ਇੰਗਲਿਸ਼ ਮੀਡੀਅਮ ਦੇ ਵਿੱਚ ਕੀਤੀ ਆ ਜਾਂ ਇਹਨਾਂ ਕੋਰਸਸ ਦੇ ਵਿੱਚ ਕੀਤੀ ਹੋਈ ਆ, ਤਾਂ ਤੁਸੀਂ UK lottery visa apply ਕਰ ਸਕਦੇ ਹੋ। ਤਾਂ UK lottery visa apply ਕਰਨ ਦੇ ਲਈ ਇਹ ਮੇਨ ਕੋਰਸ ਆ ਜਿਹੜੇ ਅੰਡਰ ਗ੍ਰੈਜੂਏਟ ਲੈਵਲ 6 ਦੇ ਵਿੱਚ ਆਉਂਦੇ ਆ। ਇਸ ਤੋਂ ਬਾਅਦ ਜਿਹੜੇ ਆ ਕਿ ਜੇ ਤੁਹਾਡੀ ਡਿਗਰੀ ਕੀਤੀ ਆ 3 ਜਾਂ 4 ਸਾਲ ਦੀ, ਤਾਂ ਤੁਸੀਂ UK lottery visa apply ਕਰ ਸਕਦੇ ਹੋ। ਐਡੀਸ਼ਨਲ ਜਿਹੜੇ ਡਾਕੂਮੈਂਟ ਆ, ਜੇ ਤੁਸੀਂ ਵਿਆਹੇ ਹੋ ਤਾਂ ਤੁਹਾਡਾ ਮੈਰਿਜ ਸਰਟੀਫਿਕੇਟ ਹੋਣਾ ਜ਼ਰੂਰੀ ਆ। ਜੇ ਤੁਹਾਡੇ ਬੱਚੇ ਨੇ ਤਾਂ ਉਹਨਾਂ ਦੇ ਜਨਮ ਸਰਟੀਫਿਕੇਟ ਹੋਣੇ ਜ਼ਰੂਰੀ ਆ, ਬਰਥ ਸਰਟੀਫਿਕੇਟ ਹੋਣੇ ਜ਼ਰੂਰੀ ਆ। ਪੁਲਿਸ ਕਲੀਅਰੈਂਸ ਦਾ ਤੁਹਾਨੂੰ ਮੈਂ ਕਲੀਅਰ ਕਰ ਹੀ ਦਿੱਤਾ ਕਿ PCC ਤੁਹਾਡੇ ਕੋਲੇ ਹੋਣੀ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਸਾਰੀ ਦੀ ਸਾਰੀ ਫਾਈਲ ਤਿਆਰ ਕਰ ਲਈ ਤਾਂ ਤੁਹਾਡੇ ਕੋਲ, ਜੇ ਤੁਸੀਂ ਆਪਦੀ ਫਾਈਲ ਆਪ ਲਾਓਗੇ ਤਾਂ ਸਭ ਤੋਂ ਵਧੀਆ। ਜੇ ਤੁਹਾਨੂੰ ਫਿਰ ਵੀ ਨਾ ਕੁਝ ਪਤਾ ਲੱਗੇ ਕਿ ਫਾਈਲ ਕਿਵੇਂ ਸਬਮਿਟ ਕਰਨੀ ਆ, ਕਿਵੇਂ ਅੱਗੇ ਦਾ ਪ੍ਰੋਸੈਸ ਤਿਆਰ ਕਰਨਾ, ਤਾਂ ਤੁਸੀਂ ਸਾਡੇ ULO education Moga office ਦੇ ਵਿੱਚ ਆ ਕੇ ਆਪਦਾ ਫ੍ਰੀ ਆਫ ਕਾਸਟ ਸਾਰੇ ਦਾ ਸਾਰਾ ਕੰਮ ਕਰਵਾ ਸਕਦੇ ਹੋ। ULO education ਦੇ ਉੱਪਰ ਮੈਨੂੰ DM ਕਰ ਸਕਦੇ ਹੋ ਜਾਂ ਮੇਰੇ ਕੰਟੈਕਟ ਨੰਬਰ ਤੇ ਤੁਸੀਂ ਮੈਨੂੰ DM ਕਰ ਸਕਦੇ ਹੋ ਕਿ ਕਿਵੇਂ ਇਹ ਸਾਰਾ ਪ੍ਰੋਸੈਸ ਕਰਨਾ। ਬਸ ਬੇਨਤੀ ਇਹੀ ਹੈ ਮੇਰੇ ਵੀਰੋ ਕਿ ਅਪਲਾਈ ਉਹੀ ਕਰਿਓ ਜਿਨ੍ਹਾਂ ਦਾ ਬੈਲਟ ਦੇ ਵਿੱਚ ਨਾਮ ਆਇਆ ਵਾ, ਤੇ ਉਹੀ ਬੰਦਾ ਲਾਜ਼ਮੀ ਇਹਨੂੰ ਅਪਲਾਈ ਕਰੇ ਜਿਨ੍ਹਾਂ ਦੀ ਡਿਗਰੀ ਕੀਤੀ ਹੋਈ ਆ। ULO ਦੀ ਜਿਹੜੀ ਲੋਕੇਸ਼ਨ ਆ, ULO education, near Guru Nanak college, Moga, Punjab. ਆ ਮੇਰਾ ਨੰਬਰ ਹੈ ਜੀ, ਕੰਟੈਕਟ ਨੰਬਰ। ਜਿਹਨੇ ਜਿਹਨੇ ਅਪਲਾਈ ਕਰਨਾ, ਜਿਨ੍ਹਾਂ ਦੀ ਲੋਟਰੀ ਲੱਗ ਚੁੱਕੀ ਆ, ਉਹ ਤੁਸੀਂ ਮੈਨੂੰ DM ਕਰ ਸਕਦੇ ਹੋ, WhatsApp ਵੀ ਕਰ ਸਕਦੇ ਹੋ ਜਾਂ ਤੁਸੀਂ ULO education ਦੇ ਉੱਪਰ DM ਕਰ ਸਕਦੇ ਹੋ, ਤਾਂ ਕਿ ਤੁਹਾਡਾ ਅਗਲਾ process free of cost apply ਕਰ ਸਕੀਏ। ULO education visit ਕਰ ਸਕਦੇ ਹੋ, ਮੋਗਾ ਆਫਿਸ, ਨੀਅਰ ਗੁਰੂ ਨਾਨਕ ਕਾਲਜ, ਮੋਗਾ। ਤਾਂ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਆਪਦੇ ਯਾਰਾਂ ਦੋਸਤਾਂ ਤੱਕ ਜਰੂਰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।